ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਦੋਂ ਇਨਸਾਨ ਸਮਝਦਾਰ ਹੋ ਜਾਂਦਾ ਨਾ, ਤੇ ਸਭ ਤੋਂ ਪਹਿਲਾਂ ਦਿਖਾਵਾ ਬੰਦ ਕਰਦਾ। ਅਸੀਂ ਦਿਖਾਵੇ ਦੀ ਦੁਨੀਆ ਵਿੱਚ ਰਹਿੰਦੇ ਹਾਂ। ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਜੋ ਜੋ ਦਿਖਤਾ ਹੈ ਉਹ ਵਿਕਤਾ ਹੈ। ਮਤਲਬ ਕੀ ਹੈ, ਇੰਨੀ ਐਡ ਆਉਂਦੀ ਆ, ਇੰਨੀ ਐਡ ਆਉਂਦੀ ਆ, ਅਸੀਂ ਇੱਕਦਮ ਇੰਪ੍ਰੈਸ ਹੋ ਜਾਂਦੇ ਹਾਂ, ਆਹ ਕਿਹੜੀ ਨਵੀਂ ਚੀਜ਼ ਆਈ ਹੈ, ਲੈ ਚੱਲ ਖਾ ਕੇ ਦੇਖਾਂਗੇ, ਲੈ ਚੱਲ ਲਿਆ ਕੇ ਦੇਖਾਂਗੇ, ਇਹਨੂੰ ਯੂਜ਼ ਕਰਕੇ ਦੇਖਾਂਗੇ। ਅਤੇ ਜਦੋਂ ਅਸੀਂ ਦੁਕਾਨ 'ਤੇ ਉਹ ਚੀਜ਼ ਦੇਖਦੇ ਹਾਂ ਤਾਂ ਸਾਡਾ ਮਨ ਅੰਦਰੋਂ ਆਪਣੇ ਆਪ ਇਸ ਚੀਜ਼ ਲਈ ਰਾਜੀ ਹੋ ਜਾਂਦਾ ਕਿ ਲੈ ਹੀ ਲੈਂਦੇ ਹਾਂ, ਇੰਨੀ ਐਡ ਆਉਂਦੀ ਹੈ, ਵਧੀਆ ਹੀ ਹੋਏਗੀ। ਹੁਣ ਤੁਸੀਂ ਇਹ ਦੇਖੋ ਕਿ ਇਹ ਕਿਹੜੀ ਕਿਤਾਬ 'ਚ ਲਿਖਿਆ ਕਿ ਜਿਹਦੀ ਐਡ ਆਉਂਦੀ ਹੋਏਗੀ ਉਹ ਵਧੀਆ ਹੀ ਹੋਏਗੀ, ਪਰ ਐਡ ਤੋਂ ਬਿਨਾਂ ਚੱਲਦਾ ਵੀ ਕੁਛ ਨਹੀਂ ਹੈ, ਹੈ ਨਾ? ਕਿਉਂ ਨਹੀਂ ਚੱਲਦਾ? ਕਿਉਂਕਿ ਉਹੀ ਗੱਲ ਕਿ ਜੋ ਦਿਖਦਾ ਏ ਉਹੀ ਵਿਕਦਾ। 4 ਕੁ ਦਿਨ, 14 ਕੁ ਦਿਨ ਤੁਸੀਂ ਕਿਸੇ ਨੂੰ ਅੱਖਾਂ ਅਣਗੌਲੇ ਕਰੋ ਤਾਂ ਸਹੀ, ਤੁਹਾਨੂੰ ਲੱਗਦਾ ਜ਼ਿੰਦਗੀ ਤੋਂ ਹੀ ਓਹਲੇ ਹੋ ਗਿਆ। ਬਸ ਇਹੀ ਅਸੂਲ ਹੈ, ਇਹੀ ਚੀਜ਼ ਇਨਸਾਨ ਦੀ ਚੰਗੀਆਂ ਕੰਪਨੀਆਂ ਨੇ ਫੜ ਲਈ ਆ, ਚੰਗੇ ਸਮਝਦਾਰ ਦਿਮਾਗ ਨੇ ਫੜ ਲਈ ਆ। ਕਹਿੰਦੇ ਥੋੜ੍ਹੇ ਜਿਹੇ ਲੋਕ, ਸਮਝਦਾਰ ਲੋਕ, ਸਭ ਲੋਕਾਂ 'ਤੇ ਜ਼ਿਆਦਾ ਸਮਝ ਦਾ ਫਾਇਦਾ ਉਠਾਉਂਦੇ ਆ। ਆਪਣੀ ਜ਼ਿਆਦਾ ਸਮਝ ਦਾ ਫਾਇਦਾ ਸਮਝਦਾਰ ਹਰ ਕੋਈ ਹੈ, ਪਰ ਪਤਾ ਨਹੀਂ ਕਿਉਂ ਸਾਨੂੰ ਬੇਵਕੂਫ ਬਣਨ ਦੀ ਅਤੇ ਅਣਜਾਣ ਬਣਨ ਦੀ ਬੜੀ ਆਦਤ ਜਿਹੀ ਪੈ ਗਈ ਹੈ। ਐਵੇਂ ਹੀ, ਐਵੇਂ ਹੀ ਕਿਵੇਂ, ਚਲੋ ਯੂਜ਼ ਕਰ ਲੈਂਦੇ ਹਾਂ, ਕਰਕੇ ਵੇਖ ਲੈਂਦੇ ਹਾਂ, ਪਤਾ ਲੱਗ ਜਾਏਗਾ। ਜਿੱਦਾਂ ਆਪਾਂ ਇੱਕ ਵਾਰ ਤੁਹਾਨੂੰ ਦੱਸਿਆ ਸੀ ਕਿ ਜਦੋਂ ਅਸੀਂ ਰੋਗੀ ਹੁੰਦੇ ਹਾਂ ਨਾ, ਜਦੋਂ ਸਾਨੂੰ ਕੋਈ ਰੋਗ ਲੱਗ ਗਿਆ, ਬੁਖਾਰ ਹੀ ਚੜ੍ਹ ਗਿਆ, ਮੰਨ ਲਓ ਇੱਕ ਡਾਕਟਰ ਦੇ ਗਏ ਆ ਨਾ ਅਤੇ ਸਾਨੂੰ ਬੁਖਾਰ ਨਹੀਂ ਉਤਰਿਆ, ਅਤੇ ਤੁਹਾਨੂੰ ਪਤਾ ਸਾਰਿਆਂ ਨੇ ਕੀ ਸਲਾਹ ਦੇਣੀ ਹੈ? ਚੰਗੇ ਡਾਕਟਰ ਦੇ ਦਿਖਾਓ, DMC ਚੱਲ ਜਾਓ, CMC ਚੱਲ ਜਾਓ, ਉੱਥੇ ਚੱਲ ਜਾਓ, ਚੰਡੀਗੜ੍ਹ ਚੱਲ ਜਾਓ, ਆਹ ਹੋਸਪਿਟਲ ਜਾ ਕੇ ਚੈੱਕ ਕਰਾਓ, ਫਿਰ ਇਹਨੂੰ ਉਸ ਡਾਕਟਰ ਦੇ ਦਿਖਾਓ, ਤੁਹਾਨੂੰ ਵਧੀਆ ਵਧੀਆ ਡਾਕਟਰ ਦੀ ਐਡਵਾਈਸ ਦੇਣਗੇ। ਕਿਉਂ? ਕਿਉਂਕਿ ਅਸੀਂ ਲੁੱਟੇ ਗਏ ਹਾਂ, ਸਾਹਮਣੇ ਵਾਲਾ ਕਿਉਂ ਨਾ ਲੁੱਟਿਆ ਜਾਵੇ, ਕਿਉਂ ਨਾ ਲੁੱਟਿਆ ਜਾਵੇ ਵੀ। ਉਹਨਾਂ ਦੇ ਲਈ ਇਹ ਚੀਜ਼ ਥੋੜ੍ਹੀ ਮਾਇਨੇ ਰੱਖਦੀ ਹੋਈ ਨਹੀਂ ਕਿ ਅਗਲੇ ਨੂੰ ਇਹ ਸਲਾਹ ਦਿਓ ਕਿ ਕੋਈ ਗੱਲ ਨਹੀਂ, ਮੌਸਮ ਚੇਂਜ ਹੋ ਗਿਆ, ਫਿਰ ਕੀ ਹੋਇਆ, ਬੁਖਾਰ ਹੀ ਹੈ, ਫਰਕ ਪੈ ਜਾਣਾ ਹੈ, ਹੋ ਜਾਣਾ ਹੈ, ਇੱਕ ਦੋ ਦੇਸੀ ਇਲਾਜ ਕਰ ਲਓ, ਪਰਹੇਜ਼ ਰੱਖੋ ਥੋੜ੍ਹਾ ਜਿਹਾ, ਅੰਦਰੋਂ ਕੁਦਰਤੀ ਤੌਰ 'ਤੇ ਅੰਦਰ ਦੇ ਜੋ ਸਾਡੇ ਸੈੱਲ ਨੇ ਉਹਨਾਂ ਨੇ ਆਪਣੇ ਆਪ ਕਵਰ ਕਰ ਲੈਣਾ। 3-4 ਦਿਨ ਤੋਂ ਜ਼ਿਆਦਾ ਹੋਇਆ ਫਿਰ ਤੁਸੀਂ ਟੈਸਟ ਕਰਾ ਕੇ ਰਿਪੋਰਟ ਲੈ ਕੇ ਕਿਸੇ ਵੀ ਡਾਕਟਰ ਕੋਲ ਜਾਓ, ਤੁਹਾਨੂੰ ਅੰਦਰੋਂ ਪਤਾ ਚੱਲ ਜਾਏਗਾ ਕਿ ਕਿਉਂ ਠੀਕ ਨਹੀਂ ਹੋ ਰਿਹਾ। ਤੁਸੀਂ ਸਮਝ ਗਏ ਮੇਰੀ ਗੱਲ? ਤਾਂ ਹੁਣ ਦੇਖੋ, ਤੁਸੀਂ ਇੱਕ ਕਿਸੇ ਵੀ ਡਾਕਟਰ ਕੋਲ ਜਾਓਗੇ, ਉਹ ਵੀ ਟੈਸਟ ਤੋਂ ਬਿਨਾਂ ਤੇ ਨਹੀਂ ਨਾ ਦੇਖਦਾ। ਅੰਦਰ ਵੜਨਾ ਤੇ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਅੰਦਰ ਪ੍ਰੋਬਲਮ ਕੀ ਹੈ, ਉਹ ਤੇ ਟੈਸਟ ਨਾਲ ਹੀ ਪਤਾ ਲੱਗਣੀ ਹੈ। ਪਰ ਲੌਜਿਕ ਤੁਹਾਨੂੰ ਬਹੁਤ ਘੱਟ ਲੋਕ ਨੇ ਜਿਹੜੇ ਲੌਜਿਕ ਦੱਸਣਗੇ। ਉਹੀ ਗੱਲ, ਫਿਕਰ 'ਚ ਰਹੋਗੇ ਤਾਂ ਖੁਦ ਜਲੋਗੇ, ਬੇਫਿਕਰ ਰਹੋਗੇ ਤਾਂ ਦੁਨੀਆ ਜਲੇਗੀ। ਇਹ ਵੀ ਸੱਚਾਈ ਹੈ। ਹੁਣ ਬੇਫਿਕਰੀ ਕਦੋਂ ਆਉਂਦੀ ਹੈ? ਹੁਣ ਸਭ ਦੇ ਦਿਮਾਗ 'ਚ ਇੱਕੋ ਹੀ ਗੱਲ, ਸਾਰੀ ਦੁਨੀਆ ਦੇ ਦਿਮਾਗ 'ਚ ਇੱਕੋ ਹੀ ਗੱਲ, ਅਮੀਰ ਲੋਕ ਬੇਫਿਕਰ ਨੇ। ਵਾਹ, ਉਹ ਜ਼ਿਆਦਾ ਫਿਕਰਮੰਦ ਨੇ, ਕਿਉਂਕਿ ਦੂਰ ਦੇ ਢੋਲ ਹਰ ਕਿਸੇ ਨੂੰ ਸੁਹਾਵਣੇ ਲੱਗਦੇ ਆ। ਜ਼ਰਾ ਦੇਖੋ ਤਾਂ ਸਹੀ, ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ ਆ, ਸਾਡਾ ਦਿਮਾਗ ਉਹਨੂੰ ਲੱਭਣ ਲਈ ਤੁਲਿਆ ਹੋਇਆ ਹੈ, ਉਹਨੂੰ ਪਾਉਣ ਲਈ ਬਸ ਇੱਕੋ ਹੀ ਕੋਸ਼ਿਸ਼ ਲੱਗੀ ਹੈ, ਆਹ ਮਿਲ ਜੇ, ਆਹ ਮਿਲ ਜੇ, ਆਹ ਮਿਲ ਜੇ। ਜਦੋਂ ਮਿਲ ਗਈ ਤਾਂ ਉਹਦੀ ਅਹਿਮੀਅਤ ਜ਼ੀਰੋ ਹੈ। ਦੂਜੇ ਦਾ ਆਈਫੋਨ ਦੇਖ ਕੇ ਨਾ ਮਨ ਦੇ ਲਲਚਾ ਜਾਂਦਾ ਹੈ, ਵਾਰ-ਵਾਰ ਦੇਖਦੇ ਹਾਂ, ਲੈ ਇੰਨਾ ਮਹਿੰਗਾ ਫੋਨ ਚੱਕਿਆ, ਜਿਹਦੇ ਕੋਲ ਹੈ ਉਹਨੂੰ ਕਦਰ ਨਹੀਂ, 10 ਵਾਰ ਸੁੱਟ ਦਿੱਤਾ ਹੋਣਾ ਉਹਨੇ ਥੱਲੇ ਅਤੇ ਉਹਦਾ ਕੁਛ ਤੋੜ ਵੀ ਦਿੱਤਾ ਹੋਣਾ। ਸੱਚ ਜਾਣੋ, ਕਿਉਂਕਿ ਉਹਨੂੰ ਕਦਰ ਨਹੀਂ, ਕਦਰ ਹੈਗੀ ਆ, ਹੋਏਗੀ ਵੀ, ਪਰ ਉਸਦੀ ਅਹਿਮੀਅਤ ਨਹੀਂ ਹੈ, ਅਹਿਮੀਅਤ ਖਤਮ ਹੋ ਗਈ। ਅਹਿਮੀਅਤ ਉਦੋਂ ਤੱਕ ਹੈ ਜਦੋਂ ਤੱਕ ਉਹ ਤੁਹਾਡੇ ਕੋਲ ਨਹੀਂ ਹੈ। ਇਸੇ ਤਰ੍ਹਾਂ ਨਾਲ ਹਰ ਇਨਸਾਨ ਦੀ ਆਦਤ ਅਸੀਂ ਆਪਣੇ 'ਤੇ ਪਾ ਲੈਂਦੇ ਹਾਂ, ਉਸ ਦੀ ਅਹਿਮੀਅਤ ਉਦੋਂ ਤੱਕ ਹੈ ਜਦੋਂ ਤੱਕ ਉਹ ਤੁਹਾਨੂੰ ਯੂਜ਼ ਕਰ ਰਿਹਾ, ਤੁਸੀਂ ਉਸ ਨੂੰ ਯੂਜ਼ ਕਰ ਰਹੇ ਹੋ, ਵਰਤ ਰਹੇ ਹੋ, ਇੱਕ ਦੂਜੇ ਦੇ ਕੰਮ ਆ ਰਹੇ ਹੋ। ਅਤੇ ਜਦੋਂ ਕੰਮ ਆਉਣਾ ਬੰਦ ਹੋ ਗਿਆ ਤਾਂ ਅਹਿਮੀਅਤ ਖਤਮ ਹੋ ਜਾਂਦੀ ਆ। ਹਾਂ, ਆਦਤ ਹੈ, ਆਦਤ ਤੁਹਾਨੂੰ ਵਾਰ-ਵਾਰ ਉਸ ਜਗ੍ਹਾ 'ਤੇ ਵਾਰ-ਵਾਰ ਲੈ ਕੇ ਜਾਂਦੀ ਆ, ਪਰ ਇਹ ਜਿਹੜੀ ਆਦਤ ਹੈ ਨਾ, ਇਹਦੇ 'ਚੋਂ ਤੁਸੀਂ ਹੀ ਨਿਕਲ ਸਕਦੇ ਹੋ। ਇਹ ਇੱਕ ਕਿਸਮ ਦਾ ਬੰਧਨ ਹੈ, ਇਹ ਇੱਕ ਕਿਸਮ ਦੀ ਜੇਲ੍ਹ ਹੈ, ਇਹ ਇੱਕ ਕਿਸਮ ਦਾ ਮੋਹ ਹੈ। ਇਹ ਠੀਕ ਹੈ, ਮੋਹ ਮਾਇਆ 'ਚ ਰਹਿਣਾ ਪੈਂਦਾ ਹੈ ਜੀ, ਦੁਨੀਆਂਦਾਰੀ ਆ, ਮੰਨਦੀ ਹਾਂ ਮੈਂ। ਟਾਈਮ ਨਹੀਂ ਨਿਕਲਦਾ ਜਿੰਨੀ ਦੇਰ ਆਪਾਂ ਇੱਦਾਂ ਦੀ ਸੋਚ ਨਾ ਰੱਖੀਏ ਕਿ ਹੁਣ ਚਾਰ ਨੂੰ ਮਿਲਣਾ ਪੈਂਦਾ ਹੈ, ਹੈ ਨਾ। ਅੱਛਾ, ਮੈਂ ਇੱਕ ਨੂੰ ਕਿਸੇ ਨੂੰ ਜਾਣਦੀ ਹਾਂ, ਉਹ ਮਤਲਬ ਆਪਣੇ ਬੱਚੇ ਨਾਲ ਇਕੱਲੇ ਰਹਿੰਦੇ ਆ। ਜਦੋਂ ਵੀ ਉਹ ਕਿਤੇ ਪਾਰਟੀ ਫੰਕਸ਼ਨ 'ਤੇ ਜਾਂਦੇ ਆ ਜਾਂ ਕਿਤੇ ਵੀ ਜਾਣ, ਤਾਂ ਹਰ ਕੋਈ ਉਸਨੂੰ ਇਸ ਕਰਕੇ ਇਹਨੂੰ ਤਾਂ ਮੌਜਾਂ ਨੇ, ਨਾ ਇਹਨੂੰ ਕੋਈ ਰੋਕ ਹੈ ਨਾ ਟੋਕ ਹੈ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਜਾਵੇ, ਆਪਣਾ ਕੰਮ ਕਰਦੀ, ਆਪਣੇ ਬੱਚੇ ਨੂੰ ਲੈ ਕੇ, ਇਹਨੂੰ ਮੌਜਾਂ ਨੇ। ਅਤੇ ਉਹਨੂੰ ਪੁੱਛੋ, ਉਹ ਗੱਲ ਕਰਦੀ ਹੈ, ਮੇਰੇ ਜਿੰਨਾ ਦੁਖੀ ਕੋਈ ਨਹੀਂ, ਹਰ ਕੋਈ ਆਪਣੇ ਟੱਬਰ ਨਾਲ ਫਿਰਦਾ ਏ, ਮੈਂ ਇਕੱਲੀ ਆਪਣੀ ਕੁੜੀ ਨੂੰ ਲਈ ਫਿਰਦੀ ਹਾਂ ਅਤੇ ਮੈਨੂੰ ਇਕੱਲਿਆਂ ਹੀ ਜਾਣਾ ਪੈਂਦਾ ਏ, ਕਦੇ ਮੈਨੂੰ ਵੀ ਕੋਈ ਮਿਲੇਗਾ, ਬਸ ਮੈਂ ਇਸ ਕਰਕੇ ਉਦਾਸ ਦੁਖੀ ਰਹਿੰਦੀ ਹਾਂ ਕਿ ਮੇਰੀ ਸਾਰੀ ਉਮਰ ਇਕੱਲਿਆਂ ਹੀ ਨਿਕਲਣੀ ਹੈ। ਅਤੇ ਉਹਨਾਂ ਦੇ ਨਾਲ ਦਿਆਂ ਨੂੰ ਪੁੱਛੋ, ਇਹਨੂੰ ਮੌਜਾਂ ਨੇ, ਇਕੱਲੀ ਹੈ, ਨਾ ਰੋਕ ਨਾ ਟੋਕ। ਮਤਲਬ ਕਹਿਣ ਦਾ ਕਿ ਹਰ ਕੋਈ ਆਪਣੀ ਕਮੀ ਨੂੰ ਲੈ ਕੇ ਉਲਝਿਆ ਪਿਆ ਹੈ, ਆਪਣੇ ਪਲੱਸ ਪੁਆਇੰਟ ਨੂੰ ਲੈ ਕੇ ਨਹੀਂ। ਜੇ ਉਹ ਦੋਨੋਂ ਜਾਣੇ ਬਹਿ ਕੇ ਡਿਸਕਸ਼ਨ ਕਰਨ ਨਾ ਕਿ ਮੇਰੀ ਕਮੀ ਕੀ ਹੈ ਅਤੇ ਉਸਦੀ ਕਮੀ ਕੀ ਹੈ, ਤਾਂ ਸੱਚ ਜਾਣੋ ਆਪਣੇ ਆਪ ਦੇ ਪਲੱਸ ਪੁਆਇੰਟ ਬਾਹਰ ਨਿਕਲ ਜਾਣਗੇ। ਪਰ ਇਹ ਨਹੀਂ ਅਸੀਂ ਪੁੱਛਣਾ, ਇਹ ਅਸੀਂ ਗੱਲ ਹੀ ਨਹੀਂ ਕਰਨੀ, ਕਿਉਂਕਿ ਅਸੀਂ ਸਿਰਫ ਕਮੀਆਂ ਦੇਖਣੀਆਂ ਨੇ। ਆਪਣੀਆਂ ਕਮੀਆਂ 'ਚ ਉਲਝਣਾ ਨਾ ਸਾਨੂੰ ਬੜਾ ਵਧੀਆ ਲੱਗਦਾ ਹੈ। ਉਲਝੇ ਰਹਿੰਦੇ ਹਾਂ ਤਾਂ ਵਕਤ ਦਾ ਪਤਾ ਹੀ ਨਹੀਂ ਲੱਗਦਾ ਕਿਵੇਂ ਲੰਘ ਜਾਂਦਾ ਹੈ। ਕੀ ਗੱਲ ਹੋਈ ਪਈ ਹੈ, ਜ਼ਿੰਦਗੀ ਨੂੰ ਇੰਜੋਏ ਕਿਉਂ ਨਹੀਂ ਕਰਦੇ ਅਸੀਂ? ਕਿਉਂ ਕਮੀਆਂ ਨੂੰ ਲੈ ਕੇ ਉਲਝ ਉਲਝ ਕੇ, ਉਲਝ ਉਲਝ ਕੇ ਫਿਰ ਲੈ ਪਤਾ ਹੀ ਨਹੀਂ ਲੱਗਿਆ ਇੰਨੀ ਉਮਰ ਹੋ ਗਈ, ਲੈ ਪਤਾ ਹੀ ਨਹੀਂ ਲੱਗਿਆ ਆਪਣੇ ਲਈ ਟਾਈਮ ਨਹੀਂ ਨਿਕਲਿਆ। ਟਾਈਮ ਕਿੱਥੋਂ ਨਿਕਲਣਾ ਸੀ? ਕਮੀਆਂ 'ਚ ਤੇ ਉਲਝੇ ਰਹੇ। ਉਹ ਕਮੀਆਂ ਕਦੋਂ ਪੂਰੀਆਂ ਹੋ ਗਈਆਂ ਇਹ ਵੀ ਨਹੀਂ ਪਤਾ ਲੱਗਿਆ, ਅਤੇ ਉਹ ਕਮੀਆਂ ਨਾਲ ਰਹਿਣ ਦੀ ਆਦਤ ਸਾਡੀ ਕਦੋਂ ਦੀ ਬਣ ਗਈ ਇਹ ਵੀ ਨਹੀਂ ਪਤਾ ਲੱਗਿਆ, ਕਿਉਂਕਿ ਅਸੀਂ ਉਹਨਾਂ ਕਮੀਆਂ ਨੂੰ ਵਾਰ-ਵਾਰ ਉਹਨਾਂ ਵਿੱਚ ਉਲਝ ਕੇ ਉਸਨੂੰ ਅਪਣਾ ਲਿਆ।
ਅਤੇ ਜਿਹੜੀ ਚੀਜ਼ ਨੂੰ ਤੁਸੀਂ ਅਪਣਾ ਲੈਂਦੇ ਹੋ, ਜਿਹੜੀ ਚੀਜ਼ ਨਾਲ ਰਹਿਣ ਦੀ ਤੁਹਾਨੂੰ ਆਦਤ ਪੈ ਜਾਂਦੀ ਹੈ, ਇਹ ਫਿਰ ਤੁਹਾਡੀ ਹੈਬਿਟ ਬਣ ਜਾਂਦੀ ਅਤੇ ਤੁਹਾਡਾ ਮੋਹ ਬਣ ਜਾਂਦਾ, ਤੁਹਾਡਾ ਇੰਟਰਸਟ ਰਹਿੰਦਾ ਉਸ ਚੀਜ਼ ਵਿੱਚ। ਅਤੇ ਫਿਰ ਕੀ ਹੋਇਆ? ਫਿਰ ਅਸੀਂ ਉਸ ਚੀਜ਼ ਨੂੰ ਛੱਡ ਦਿੰਦੇ ਹਾਂ ਕਿ ਤਾਂ ਕੀ ਹੋਇਆ, ਸਾਰੀ ਦੁਨੀਆ ਨਾਲ ਹੈ। ਅਤੇ ਫਿਰ ਅਸੀਂ ਦੁਨੀਆ ਦੀ ਐਗਜ਼ਾਮਪਲ ਦੇ ਕੇ ਆਪਣਾ ਪੱਲਾ ਆਰਾਮ ਨਾਲ ਝਾੜ ਲੈਂਦੇ ਹਾਂ। ਸਾਰਾ ਕੁਛ ਆਪਣੇ 'ਚ ਹੀ ਹੈ, ਸਾਰਾ ਕੁਛ ਆਪਣਿਆਂ 'ਚ ਹੀ ਹੈ ਅਤੇ ਸਾਰਾ ਕੁਛ ਸਾਡੇ ਅੰਦਰ ਹੀ ਹੈ, ਸਾਰਾ ਕੁਛ ਅਸੀਂ ਹੀ ਹਾਂ। ਕਿਉਂ ਕਿਸੇ ਦੇ ਅਸੀਂ ਗੁਣਾਂ ਨੂੰ ਜਾਂ ਔਗਣਾਂ ਨੂੰ ਝਾੜ ਰਹੇ ਹਾਂ, ਫਰੋਲ ਰਹੇ ਹਾਂ? ਆਪਣੇ ਆਪ 'ਚ ਆਪਣੇ ਲਈ ਜਿਊਣਾ ਸਿੱਖੋ, ਸੱਚ ਜਾਣੋ। ਇੱਕ ਬੜੀ ਵਧੀਆ ਗੱਲ ਸੀ, ਇੱਕ ਬੜੀ ਹੀ ਵਧੀਆ ਗੱਲ ਜੋ ਮੈਨੂੰ ਅੱਛੀ ਲੱਗੀ ਕਿ ਕਹਿੰਦੇ ਜੋ ਪਰਮਾਤਮਾ ਹੈ ਨਾ, ਪਰਮਾਤਮਾ ਉਹ ਇਨਸਾਫ ਕਰਦਾ ਹੈ। ਪਰਮਾਤਮਾ ਕੀ ਕਰਦਾ ਹੈ? ਇਨਸਾਫ ਕਰਦਾ ਹੈ। ਅਤੇ ਗੱਲ ਪੁੱਛਣ ਵਾਲੀ ਹੈ, ਜੇ ਈਸ਼ਵਰ ਇਨਸਾਫ ਕਰਦਾ ਹੈ, ਪਰਮਾਤਮਾ ਇਨਸਾਫ ਕਰਦਾ ਹੈ, ਤਾਂ ਈਸ਼ਵਰ ਗੁਨਾਹ ਹੁਣ ਨਹੀਂ ਕਿਉਂ ਦਿੱਤਾ? ਜੇ ਉਹ ਇਨਸਾਫ ਕਰਦਾ ਹੈ, ਹਾਂ ਕਰਦਾ ਹੈ, ਸਾਰੇ ਕਹਿੰਦੇ ਆ ਪਰਮਾਤਮਾ ਦੇਖਦਾ ਹੈ, ਉਹ ਇਨਸਾਫ ਕਰੇਗਾ, ਅਤੇ ਉਹਨੇ ਗੁਨਾਹ ਹੋਣ ਕਿਉਂ ਦਿੱਤਾ? ਇਸ ਕਰਕੇ ਕਿ ਮੈਂ ਇਨਸਾਫ ਕਰੂੰਗਾ। ਕਈ ਵਾਰੀ ਕੁਝ ਚੀਜ਼ਾਂ, ਕੁਝ ਗੱਲਾਂ ਤਰਕ ਦੀਆਂ ਹੁੰਦੀਆਂ ਨੇ, ਇਹ ਠੀਕ ਹੈ, ਇਨਸਾਨ ਜੋ ਕਰਦਾ ਬਸ ਇਨਸਾਨ ਹੀ ਕਰਦਾ ਅਤੇ ਉਸ ਦਾ ਇਨਸਾਫ ਜੋ ਹੈ ਉਸਦੇ ਕਰਮ ਅਨੁਸਾਰ ਉਸਨੂੰ ਮਿਲਦਾ, ਉਸਦੀ ਨੀਅਤ ਅਨੁਸਾਰ ਉਹਨੂੰ ਮਿਲਦਾ। ਅਤੇ ਅਸੀਂ ਆਪਣੇ ਕਰਮ ਅਤੇ ਨੀਅਤ ਸਹੀ ਕਰਨੀ ਹੈ, ਪਰਮਾਤਮਾ 'ਤੇ ਸਭ ਕੁਛ ਤੁਹਾਡੇ ਅੰਦਰ ਹੀ ਹੈ, ਹੈ ਨਾ? ਚਲੋ, 16 ਮਾਰਚ 2025 ਦਿਨ ਐਤਵਾਰ ਦਾ ਜੀ, ਤਿਥੀ ਅੱਜ ਦੂਜ ਦੀ ਰਹੇਗੀ ਸ਼ਾਮ ਨੂੰ 5 ਵਜੇ ਤੱਕ ਅਤੇ ਹਸਤ ਨਕਸ਼ਤਰ ਰਹੇਗਾ 11:46 ਤੱਕ ਹਸਤ ਨਕਸ਼ਤਰ ਰਹਿਣ ਵਾਲਾ ਹੈ ਅੱਜ ਦੇ ਦਿਨ, ਯਾਨੀ ਕਿ 16 ਮਾਰਚ ਨੂੰ ਐਤਵਾਰ ਵਾਲੇ ਦਿਨ। ਸੰਡੇ ਆ ਤੇ ਫੰਡੇ ਜ਼ਰੂਰ ਬਣਾਉਣਾ, ਖੁਸ਼ ਰਹਿਣਾ। ਕਿਤੇ ਮੂਵੀ ਮਾਵੀ ਦੇਖ ਆਓ, ਪਰਿਵਾਰ ਦੇ ਨਾਲ ਘੁੰਮ ਫਿਰ ਆਓ, ਮੋਲ ਵਗੈਰਾ 'ਚ ਬੈਠ ਆਓ, ਬਾਹਰੋਂ ਖਾਣਾ ਨਹੀਂ ਖਾਣਾ ਤਾਂ ਕੁਝ ਚੰਗਾ ਜਿਹਾ ਕੁਝ ਖਾ ਆਓ। ਜੇ ਅੱਜ ਕੱਲ੍ਹ ਵੈਸੇ ਪੇਟ ਖਰਾਬ ਬਹੁਤ ਲੋਕਾਂ ਦੇ ਚੱਲਦੇ ਪਏ ਆ, ਇਨਫੈਕਸ਼ਨ ਬਹੁਤ ਲੋਕਾਂ ਨੂੰ ਹੋ ਰਹੀ ਹੈ, ਸਕਿਨ ਪ੍ਰੋਬਲਮ ਬੜੀ ਤੰਗ ਕਰੇਗੀ, ਕੁਝ ਨਾ ਕੁਝ ਪ੍ਰੋਬਲਮ। ਦੇਖੋ, ਸੂਰਜ ਰਾਹੂ ਗ੍ਰਹਿਣ ਹੈ, ਬੁੱਧ ਰਾਹੂ ਦਾ ਗ੍ਰਹਿਣ ਯੋਗ ਹੈ, ਇਸ ਕਰਕੇ ਪਰੇਸ਼ਾਨੀ ਹੈ। ਭਦਰਾ ਜੋ ਹੈ ਨਾ 30 17 ਤੋਂ ਸ਼ੁਰੂ ਹੋ ਕੇ ਕੱਲ੍ਹ ਤੱਕ ਚੱਲੇਗੀ, ਸਵੇਰੇ ਤੜਕੇ ਸ਼ੁਰੂ ਹੋ ਜਾਣੀ ਹੈ। ਰਾਹੂ ਪੂਰਬ ਭਾਦਰਾਪਦ ਨਕਸ਼ਤਰ ਦੇ ਚੌਥੇ ਚਰਨ ਰਹੇਗਾ। ਕੇਤੂ ਅੱਜ ਉੱਤਰਾ ਭਾਦਰਾਪਦ ਨਕਸ਼ਤਰ ਦੇ ਦੂਜੇ ਚਰਨ 'ਚ ਜਾਏਗਾ ਰਾਤ ਨੂੰ 9:47 ਤੇ। ਸੱਤਿਆ ਤੁਕਾਰਾਮ ਜਯੰਤੀ ਰਹੇਗੀ ਅੱਜ ਦੇ ਦਿਨ, ਠੀਕ ਹੈ। ਰਾਹੂ ਕਾਲ ਦੀ ਗੱਲ ਕਰੀਏ ਤਾਂ 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਿਤਾਰਿਆਂ ਮੁਤਾਬਕ, ਗ੍ਰਹਿਾਂ ਮੁਤਾਬਕ ਹਸਤ ਨਕਸ਼ਤਰ ਬੁਰਦੀ ਯੋਗ, ਚੰਦਰਮਾ ਕੇਤੂ ਦਾ ਗ੍ਰਹਿਣ ਯੋਗ ਕੀ ਪ੍ਰਭਾਵ ਪਾਵੇਗਾ 12 ਰਾਸ਼ੀਆਂ ਤੇ? ਸਭ ਤੋਂ ਪਹਿਲਾਂ ਐਰਿਸ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਸਿਤਾਰਿਆਂ ਦੇ ਮੁਤਾਬਕ ਮੇਸ਼ ਰਾਸ਼ੀ ਦੇ ਲਈ ਛੇਵੇਂ ਚੰਦਰ ਹੈ ਔਰ ਛੇਵੇਂ ਚੰਦਰ ਜੋ ਹੈ ਕੇਤੂ ਦਾ ਗ੍ਰਹਿਣ ਯੋਗ ਤੇ ਚੰਦਰ ਦਾ ਹੀ ਨਕਸ਼ਤਰ ਦੁਪਹਿਰ ਤੱਕ ਤਾਂ ਵਧੀਆ ਹੀ ਹੈ ਟਾਈਮ, ਕੋਈ ਪਰੇਸ਼ਾਨੀ ਨਹੀਂ ਹੈ। ਤਾਂ ਇਮੋਸ਼ਨਲ ਘੱਟ ਹੋਣਾ ਹੈ, ਆਪਣੀ ਸਿਹਤ ਨੂੰ ਲੈ ਕੇ ਹਲਕੇ 'ਚ ਕਿਸੇ ਚੀਜ਼ ਨੂੰ ਨਹੀਂ ਲੈਣਾ, ਸੈਰ ਜ਼ਰੂਰ ਕਰਨੀ ਹੈ ਤੇ ਕੋਸ਼ਿਸ਼ ਇਹ ਕਰਨੀ ਹੈ ਕਿ ਮਾਂ ਦੇ ਪੈਰੀਂ ਹੱਥ ਲਗਾ ਕੇ ਹੀ ਦਿਨ ਦੀ ਸ਼ੁਰੂਆਤ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ। ਕਾਲਾ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ ਤੇ ਕੇਸਰ ਮੱਥੇ ਤੇ ਲਾ ਲੈਣਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਪੇਟ ਸੰਬੰਧੀ ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਵੱਖੀਆਂ 'ਚ ਦਰਦ ਹੋ ਸਕਦਾ। 3 ਕੇਲੇ ਲੈ ਕੇ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਚੰਦਰ ਕੇਤੂ ਦੇ ਗ੍ਰਹਿਣ ਯੋਗ ਦੇ ਲਈ ਕੋਸ਼ਿਸ਼ ਕਰਨੀ ਹੈ ਰਾਤ ਨੂੰ ਚਿੱਟੀ ਚੀਜ਼ ਦਾ ਸੇਵਨ ਵੀ ਨਹੀਂ ਕਰਨਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੇ ਲਈ ਨਕਸ਼ਤਰ ਮਿੱਤਰ ਹੀ ਹੈ, ਇਮੋਸ਼ਨਲ ਤੁਸੀਂ ਵੀ ਰਹੋਗੇ, ਪ੍ਰੇਮ ਸੰਬੰਧਾਂ ਵਿੱਚ ਕਿਹਾ ਸੁਣੀ ਵੱਧ ਸਕਦੀ ਹੈ, ਫੋਨ ਆਇਆ ਨਹੀਂ, ਫੋਨ ਕੀਤਾ ਨਹੀਂ, ਕੁਛ ਇੱਦਾਂ ਦੀ ਥੋੜ੍ਹੀ ਪਰੇਸ਼ਾਨੀ ਰਹੇਗੀ। ਕੌਨਫੀਡੈਂਸ ਅੱਛਾ ਹੈ ਤੁਹਾਡਾ, ਠੀਕ ਹੈ। ਸੂਰਜ ਵੀ ਅੱਛਾ 10ਵੇਂ ਸਥਾਨ 'ਚ ਚੱਲ ਰਿਹਾ। ਅੱਛੇ ਲੋਕਾਂ ਦੀ ਸੰਗਤ ਦਾ ਫਾਇਦਾ ਲੈਣ ਦੇ ਲਈ ਕਈ ਜਗ੍ਹਾ 'ਤੇ ਚੁੱਪ ਰਹਿ ਕੇ ਉਹਨਾਂ ਅਨੁਸਾਰ ਚੱਲ ਕੇ ਤੁਸੀਂ ਅੱਗੇ ਵੱਧ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਬਾਂਹ ਮੋਢੇ 'ਚ ਦਰਦ ਰਹੇਗਾ, ਮਸਲਸ ਪ੍ਰੋਬਲਮ ਰਹੇਗੀ। ਸਿਹਤ ਲਈ ਸਿਤਾਰੇ ਪਹਿਲਾਂ ਹੀ ਦੱਸਿਆ ਕਿ ਕਾਫੀ ਜਣਿਆਂ ਲਈ ਢਿੱਲੇ ਚੱਲਦੇ ਆ, ਥੋੜ੍ਹਾ ਵਾਹਨ ਧਿਆਨ ਨਾਲ ਚਲਾ ਲਓਗੇ ਤਾਂ ਹੋਰ ਵੀ ਵਧੀਆ। ਰੈੱਡ ਜਾਂ ਗਾਜਰੀ ਕਲਰ ਪਾਓ। ਲਿਓ ਯਾਨੀ ਸਿੰਘ ਰਾਸ਼ੀ ਵਾਲੇ ਬਾਹਰ ਘੁੰਮ ਕੇ ਆਓ, ਤੁਹਾਡੀ ਪਰੇਸ਼ਾਨੀ ਥੋੜ੍ਹੀ ਜਿਹੀ ਜ਼ਿਆਦਾ ਹੀ ਵਧੀ ਹੋਈ ਹੈ, ਦਿਮਾਗੀ ਤੌਰ 'ਤੇ ਉਲਝੇਵੇਂ ਵਧੇ ਹੋਏ ਨੇ। ਜਿਨ੍ਹਾਂ ਦਾ ਵੀ ਸਿੰਘ ਲਗਨ ਹੈ, ਸਿੰਘ ਰਾਸ਼ੀ ਹੈ, ਕਿਸੇ ਪੇਪਰ ਵਰਕ ਨੂੰ ਲੈ ਕੇ, ਕਿਸੇ ਕੰਮਕਾਰ ਨੂੰ ਲੈ ਕੇ ਕੋਈ ਉਲਝੇਵਾਂ ਜ਼ਿਆਦਾ ਹੋਵੇ ਤਾਂ ਬੱਚਿਆਂ ਨੂੰ ਫਲ ਦਿਓ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਥੋੜ੍ਹਾ ਪਾਣੀ ਦੇ ਛਿੱਟੇ ਮਾਰ ਕੇ, ਕੱਚੀ ਲੱਸੀ ਦੇ ਛਿੱਟੇ ਮਾਰੋ ਆਪਣੀਆਂ ਅੱਖਾਂ 'ਤੇ, ਆਪਣੇ ਫੇਸ 'ਤੇ, ਜਾਂ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਇਰੀਟੇਸ਼ਨ ਘੱਟ ਕਰੋ, ਗੁੱਸਾ ਘੱਟ ਕਰੋ ਅਤੇ ਜਿੱਦ ਕੇ ਕੋਈ ਕੰਮ ਨਾ ਕਰੋ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨਾ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਨਜ਼ਲਾ, ਜ਼ੁਕਾਮ, ਗਲੇ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ। ਲਿਬਰਾ ਤੁਲਾ ਰਾਸ਼ੀ, ਵਿਦਿਆਰਥੀਓ ਤਾਂ ਦਿਨ ਚੰਗਾ ਹੈ, ਥੋੜ੍ਹੀ ਕਲਪਾਹਟ ਰਹੇਗੀ, ਪਰ ਪੜ੍ਹਾਈ ਨੂੰ ਵਕਤ ਤੇ ਸਮਾਂ ਦੇ ਕੇ ਪੜ੍ਹੋ, ਇਹ ਨਹੀਂ ਕਿ ਕਰ ਲੈਣਾ ਹੋ ਜਾਣਾ, ਠੀਕ। ਅਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਤਾਂ ਤੁਸੀਂ ਵੀ ਕਰਨਾ ਵਧੀਆ। ਬਦਨਾਮੀ ਤੋਂ ਬਚਣ ਲਈ ਕਿਸੇ ਦੇ ਅਸਲੇ ਮਸਲੇ ਵਿੱਚ ਨਾ ਉਲਝੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਮਾਤਾ ਦੀ ਸਿਹਤ ਥੋੜ੍ਹੀ ਜਿਹੀ ਖਰਾਬ, ਇਮੋਸ਼ਨਲ ਹੋਏ, ਆਪਣੇ ਆਪ 'ਤੇ ਮਾਣ ਵਧਿਆ, ਨਵੇਂ ਕੰਮਕਾਰ ਵਿੱਚ ਹੱਥ ਪਾਉਣ 'ਤੇ ਸਿਤਾਰੇ ਤੁਹਾਡਾ ਸਾਥ ਪੂਰੀ ਤਰ੍ਹਾਂ ਦੇਣ ਵਾਲੇ ਆ। ਵਿਆਹ ਸ਼ਾਦੀ ਦੀ ਉਮਰ ਹੈ ਤਾਂ ਕੋਈ ਰਿਸ਼ਤਾ ਵੀ ਆ ਸਕਦਾ ਹੈ। ਕੇਸਰ ਦੀ ਡੱਬੀ ਆਪਣੇ ਕੋਲ ਰੱਖੋ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ, ਧਨੂ ਰਾਸ਼ੀ ਲਈ ਜੋ ਸਿਤਾਰੇ ਚੱਲਦੇ ਪਏ ਆ, ਦਿਨ ਲੰਘ ਗਿਆ, ਸ਼ਾਮ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਵਧੀ ਕਿ ਇੱਦਾਂ ਹੋ ਜਾਣਾ ਸੀ ਪਰ ਇੱਦਾਂ ਹੋਇਆ ਨਹੀਂ ਹੈ, ਯਾਨੀ ਕੰਮਕਾਰ ਜੋ ਵੀ ਤੁਹਾਡੇ ਲੇਟ ਹੋ ਰਹੇ ਨੇ ਤਾਂ ਉਹ ਤੁਹਾਨੂੰ ਪਰੇਸ਼ਾਨ ਕਰ ਸਕਦੇ ਨੇ। ਕੋਸ਼ਿਸ਼ ਇਹ ਕਰਨੀ ਹੈ ਕਿ ਰਸੋਈ 'ਚ ਬੈਠ ਕੇ ਖਾਣਾ ਖਾ ਲੈਣਾ ਹੈ ਅਤੇ ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਸਿਤਾਰੇ ਜੀ ਲੰਬੀ ਜਾਂ ਛੋਟੀ ਯਾਤਰਾ ਵਧੀਆ, ਧਾਰਮਿਕ ਸਥਾਨ 'ਤੇ ਜਾਣ ਦਾ, ਮੱਥਾ ਟੇਕਣ ਦਾ ਮਨ ਬਣ ਸਕਦਾ, ਸੋਚ ਅੱਛੀ ਰਹੇਗੀ, ਥੋੜ੍ਹੀ ਮੈਡੀਟੇਸ਼ਨ ਵੀ ਕਰ ਲਓ ਤਾਂ ਚੰਗਾ। ਕਾਲੀ ਦਾਲ ਬਿਲਕੁਲ ਨਹੀਂ ਖਾਣੀ। ਅਕਿਊਰਸ ਯਾਨੀ ਕੁੰਭ ਰਾਸ਼ੀ, ਥੋੜ੍ਹਾ ਮਨ ਉਦਾਸ ਹੋਇਆ, ਥੋੜ੍ਹੀ ਪਰੇਸ਼ਾਨੀ ਵਧੀ, ਥੋੜ੍ਹਾ ਕੰਮ ਕਾਰ ਡਿਲੇ ਹੋਏ, ਮਾਤਾ ਪਿਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਜਾਂ ਮਾਂ ਦੀ ਯਾਦ ਥੋੜ੍ਹੀ ਜਿਹੀ ਉਦਾਸੀ ਦੇ ਸਕਦੀ ਆ। ਮੱਥੇ 'ਤੇ ਕੇਸਰ ਲਗਾ ਲੈਣਾ, ਆਪਣੇ ਸ਼ਬਦਾਂ 'ਤੇ ਕੰਟਰੋਲ ਰੱਖਣਾ, ਜ਼ਿਆਦਾ ਨਹੀਂ ਬੋਲਣਾ ਅਤੇ ਜ਼ਿਆਦਾ ਉੱਚੀ ਵੀ ਨਹੀਂ ਬੋਲਣਾ, ਠੀਕ।
ਹਲਕੇ ਰੰਗ ਪਾਉਂਗੇ ਤਾਂ ਹੋਰ ਵੀ ਵਧੀਆ। ਕੁੱਤੇ ਨੂੰ ਰੋਟੀ ਪਾਉਣ ਤੇ ਸ਼ਨੀ ਲਗਨ 'ਚ ਬੈਠਾ ਸ਼ੁਭ ਫਲ ਦੇਵੇਗਾ। ਪਾਈਸੇਜ਼ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਕਾਫੀ ਇਮੋਸ਼ਨਲ ਹੋਏ, ਪਰ ਵਿਦੇਸ਼ ਤੋਂ ਪੈਸਾ ਆਇਆ, ਕੰਮਕਾਰ ਜੋ ਰੁਕੇ ਸੀ ਉਹ ਵੀ ਅੱਗੇ ਵਧੇ, ਕੌਨਫੀਡੈਂਸ ਵੀ ਵਧਿਆ ਤੁਹਾਡਾ ਤੇ ਸਿਹਤ ਲਈ ਵੀ ਤੁਹਾਨੂੰ ਰਿਲੈਕਸ ਮਿਲਣੀ ਸ਼ੁਰੂ ਹੋਈ। ਥੋੜ੍ਹਾ ਗੁੱਸਾ ਘੱਟ ਕਰੋਗੇ ਤਾਂ ਰਿਸ਼ਤੇ ਵੀ ਸਹੀ ਰਹਿਣਗੇ, ਠੀਕ ਹੈ। ਹਾਂ, ਸ਼ੁੱਕਰ ਲਗਨ 'ਚ ਹੈ ਤਾਂ ਇਸ ਕਰਕੇ ਕਰੀਮ ਰੰਗ ਤੁਸੀਂ ਪਹਿਨ ਸਕਦੇ ਹੋ ਤੇ ਗਾਂ ਨੂੰ ਰੋਟੀ ਵੀ ਪਾ ਸਕਦੇ ਹੋ। ਇਹ ਸੀ ਕੀ ਕਹਿੰਦੇ ਆ ਤੁਹਾਡੇ ਸਿਤਾਰੇ ਗ੍ਰਹਿ ਗੋਚਰ ਨਕਸ਼ਤਰ ਮੁਤਾਬਕ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਕਿ ਕਿੱਦਾਂ ਅਸੀਂ ਚੀਜ਼ਾਂ ਨੂੰ ਸਹੀ ਕਰ ਸਕਦੇ ਹਾਂ ਤੇ ਕਿੱਦਾਂ ਅਸੀਂ ਹਰ ਤਰ੍ਹਾਂ ਨਾਲ ਵਧੀਆ ਉਪਾਅ ਪਰਹੇਜ਼ ਕਰਕੇ ਨੁਕਸਾਨ ਤੋਂ ਬਚ ਸਕਦੇ ਹਾਂ। ਸੰਡੇ ਨੂੰ ਦੇਖੋ ਫੰਡੇ ਤੇ ਬਣਾਉਣਾ ਹੀ ਚਾਹੀਦਾ ਹੈ ਨਾ, ਕਿਉਂ ਕਿਉਂ ਨਹੀਂ ਬਣਾਉਣਾ ਚਾਹੀਦਾ? ਐਤਵਾਰ ਦਾ ਦਿਨ ਹੈ, ਆਰਾਮ ਨਾਲ ਇੰਜੋਏ ਕਰੋ। ਇੱਕ ਦਿਨ ਰੱਖਣਾ ਚਾਹੀਦਾ ਕਿ ਹਫਤੇ ਜਾਂ 10 ਦਿਨ ਬਾਅਦ ਕਿ ਉਹ ਚੀਜ਼ ਖਾਓ ਜੋ ਤੁਹਾਨੂੰ ਵਧੀਆ ਲੱਗਦੀ ਆ, ਹੈ ਨਾ। ਕਿ ਜ਼ਿਆਦਾ ਪਰਹੇਜ਼ ਡਾਕਟਰਾਂ ਨੇ 50 ਦੱਸ ਦੇਣੇ ਆ ਜੀ, ਆਹ ਖਾਣ ਨਾਲ ਆਹ ਹੁੰਦਾ, ਆਹ ਖਾਣ ਨਾਲ ਆਹ ਹੁੰਦਾ, ਠੀਕ ਹੈ, ਓਕੇ। ਪਰ ਇੱਕ ਦਿਨ ਇਹੋ ਜਿਹਾ ਰੱਖਣਾ ਜਿਹੜਾ ਤੁਸੀਂ ਆਪਣੀ ਮਰਜ਼ੀ ਨਾਲ ਖਾਣਾ ਖਾ ਲੈਣਾ। ਕਿਸੇ ਨੇ ਇੱਕ ਕੁਐਸਚਨ ਪੁੱਛਿਆ ਸੀਗਾ, ਮੈਂ ਉਹੀ ਲੱਭਦੀ ਪਈ ਹਾਂ। ਕਹਿੰਦੇ ਕਿ ਆਪਣੇ ਉਤਰੇ ਹੋਏ ਕੱਪੜੇ ਕਿਸੇ ਨੂੰ ਦੇਣੇ ਚੰਗੇ ਹੁੰਦੇ ਆ ਕਿ ਨਹੀਂ? ਦੇਖੋ, ਕਈ ਜਗ੍ਹਾ 'ਤੇ ਇੱਦਾਂ ਦਾ ਹੈ ਕਿ ਜੇ ਬ੍ਰਹਿਸਪਤ ਥੋੜ੍ਹਾ ਸਹੀ ਸਥਿਤੀ ਵਿੱਚ, ਜਾਣੀ 7 ਹੋਵੇ, 8 ਹੋਵੇ, ਲਗਨ 'ਚ ਹੋਵੇ ਜਾਂ ਕਈ ਸਥਿਤੀਆਂ ਦੇ ਵਿੱਚ ਸ਼ੁੱਕਰ ਖਰਾਬ ਹੋਵੇ, ਤਾਂ ਆਪਣੇ ਉਤਰੇ ਹੋਏ ਕੱਪੜੇ ਕਿਸੇ ਨੂੰ ਨਹੀਂ ਦੇਣੇ ਚਾਹੀਦੇ, ਐਨਰਜੀ ਇਫੈਕਟ ਹੁੰਦੀ ਹੈ। ਜਾਂ ਸ਼ਨੀ ਚੰਦਰ ਵਾਲੇ ਕਈ ਵਾਰੀ ਕਿਸੇ ਦੀ ਯੁਤੀ ਹੁੰਦੀ ਹੈ ਕਿ ਨੀਚ ਹੁੰਦਾ ਹੈ, ਤਾਂ ਉਹਦੇ ਕੱਪੜੇ ਉਤਰੇ ਹੋਏ ਪਾਉਣ 'ਤੇ ਵੀ ਕਈ ਵਾਰੀ ਪਰੇਸ਼ਾਨੀ ਆ ਜਾਂਦੀ ਹੈ। ਆਪਾਂ ਕਈ ਵਾਰੀ ਨੋਟ ਕੀਤਾ ਹੈ ਜਾਂ ਇਹ ਇੱਕ ਲੌਜਿਕ ਹੈ। ਪਰ ਅਗਰ ਤੁਸੀਂ ਕਿਸੇ ਨੂੰ ਕੱਪੜੇ ਦੇਣੇ ਆ ਤਾਂ ਨਮਕ ਵਾਲੇ ਪਾਣੀ ਨਾਲ ਧੋ ਕੇ ਦੇ ਸਕਦੇ ਹੋ, ਉਹਦੇ ਨਾਲ ਐਨਰਜੀ ਜੋ ਹੈ। ਵੈਸੇ ਮੈਂ ਤੁਹਾਨੂੰ ਦੱਸਾਂ ਤਾਂ ਇਹ ਇੱਕ ਛੋਟਾ ਜਿਹਾ ਉਪਾਅ ਹੀ ਆ, ਤੁਸੀਂ ਆਪ ਐਕਸਪੈਰੀਮੈਂਟ ਕਰੋ। ਮੈਂ ਬਹੁਤ ਵਾਰ ਕਹਿੰਦੀ ਹਾਂ ਕਿ ਕਈ ਵਾਰੀ ਕੁਝ ਚੀਜ਼ਾਂ ਨਹੀਂ ਹੁੰਦੀਆਂ ਪਰ ਕਿਸੇ ਲਈ ਬਹੁਤ ਸ਼ੁਭ ਹੁੰਦੀਆਂ ਨੇ, ਪਰ ਸਾਡੇ ਲਈ ਸ਼ੁਭ ਨਹੀਂ ਹੈਗੀਆਂ। ਤਾਂ ਜੇ ਸਾਨੂੰ ਇਹ ਚੀਜ਼ਾਂ ਦੀ ਐਨਰਜੀ ਦਾ ਕੋਈ ਵਹਿਮ ਹੋਵੇ ਤਾਂ ਤੁਸੀਂ ਨਮਕ ਵਾਲੇ ਪਾਣੀ ਨਾਲ ਧੋ ਸਕਦੇ ਹੋ। ਜੇ ਫਿਰ ਵੀ ਤੁਹਾਨੂੰ ਇਫੈਕਟ ਹੋਵੇ ਤਾਂ ਉਹ 'ਚ ਕੰਮ ਹੀ ਨਾ ਕਰੋ, ਜੇ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਸਾਡਾ ਨੁਕਸਾਨ ਹੋ। ਕੀ ਲੋੜ ਪਈ ਹੈ ਇਹੋ ਜਿਹਾ ਐਕਸਪੈਰੀਮੈਂਟ ਕਰਨ ਦੀ ਕਿ ਉਸ ਤੋਂ ਬਾਅਦ ਫਿਰ ਅਸੀਂ ਉਸ ਨੁਕਸਾਨ 'ਚ ਉਲਝ ਜਾਈਏ? ਅਤੇ ਕੀ ਜ਼ਰੂਰਤ ਹੈ ਛੋਟਾ ਮੋਟਾ ਐਕਸਪੈਰੀਮੈਂਟ ਕਰ ਵੀ ਸਕਦੇ ਹਾਂ ਦੂਜੇ ਦੀ ਸੁਣਨ ਦੀ, ਹੈ ਨਾ। ਤਾਂ ਆਪਣੇ ਲੱਥੇ ਹੋਏ ਕੱਪੜੇ ਅਗਰ ਕਿਸੇ ਨੂੰ ਦੇਣੇ ਨੇ ਜਾਂ ਕਿਸੇ ਤੋਂ ਲੈਣੇ ਨੇ ਤਾਂ ਨਮਕ ਵਾਲੇ ਪਾਣੀ 'ਚ ਧੋ ਕੇ ਵਰਤੋ ਅਤੇ ਫਿਰ ਉਸਨੂੰ ਮਹਿਸੂਸ ਕਰੋ ਇੱਕ ਦੋ ਵਾਰ ਪਾ ਕੇ। ਅਗਰ ਕੋਈ ਬੈਡ ਇਫੈਕਟ ਜਾਂ ਤੁਹਾਨੂੰ ਐਨਰਜੀ ਸ਼ੁਭ ਨਹੀਂ ਹੋ ਰਹੀ ਤਾਂ ਨਾ ਪਾਓ, ਠੀਕ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।